ਤੁਸੀਂ ਸਾਰੇ ਮੇਰੇ ਆਪਣੇ ਹੀ ਹੋ। ਮੇਅਰ ਜਿਹੜਾ ਹੈਗਾ, ਮੇਅਰ ਤਾਂ ਬਣ ਗਿਆ, ਮੇਅਰ ਮੂਰ ਵਾਲਾ ਕੋਈ ਗੱਲ ਨਹੀਂ ਹੈਗੀ। ਪਰਿਵਾਰ ਪਹਿਲਾਂ, ਸਮਾਜ ਪਹਿਲਾਂ, ਸਾਰੇ ਯਾਰ ਦੋਸਤ, ਪਿਆਰ ਸਾਰਿਆਂ ਦਾ, ਤੁਹਾਡੇ ਪਿਆਰ ਦਾ ਸਦਕਾ ਹੀ ਆਪਾਂ ਉਰੇ ਤੱਕ ਪਹੁੰਚੇ ਹਾਂ। ਆਮ ਆਦਮੀ ਪਾਰਟੀ ਦੀ ਨੀਤ ਔਰ ਨੀਅਤ ਬਿਲਕੁਲ ਸਾਫ਼ ਹੈ। ਕੰਮ ਕਰਾਂਗੇ, ਲੋਕਾਂ ਨੇ ਜਿਹੜਾ ਪਿਆਰ ਦਿੱਤਾ ਹੈ ਉਹਤੇ ਖਰੇ ਉਤਰਾਂਗੇ। ਜਿਹੜਾ ਹੁਣ ਸਿਲਾਈ ਸੈਂਟਰ ਖੋਲ੍ਹ ਰਹੇ ਹੋ, ਬਹੁਤ ਵਧੀਆ ਵਧੀਆ ਉਪਰਾਲਾ ਹੈ। ਸਿਲਾਈ ਸੈਂਟਰ ਦੇ ਨਾਲ ਬੱਚਿਆਂ ਨੂੰ ਜਿਹੜੇ ਸਿੱਖ ਕੇ ਜਾਣਗੇ, ਸਰਟੀਫਿਕੇਟ ਵੀ ਜ਼ਰੂਰ ਜ਼ਰੂਰ ਲਿਓ ਤੁਸੀਂ, ਸਾਰਾ ਕਰੋ। ਅਸੀਂ ਸਰਟੀਫਿਕੇਟ ਦਿੰਦੇ ਹਾਂ ਉੱਥੇ। ਮੈਂ ਉੱਥੇ ਵੀ ਪਟਿਆਲੇ ਵੀ ਸਿਲਾਈ ਸੈਂਟਰ ਚਲਾਉਂਦੇ ਹਾਂ ਅਸੀਂ। ਇਹ ਸਰਟੀਫਿਕੇਟ ਰੈਕੋਗਨਾਈਜ਼ ਹੋਵੇ, ਕਿਤੇ ਬੰਦਾ ਕਿਤੇ ਸਕੂਲ 'ਚ ਛੋਟੀ ਮੋਟੀ ਵੀ ਜੋਬ ਮਿਲ ਜੇ ਜਾਂ ਘਰੇ ਵੀ ਆਪਣਾ ਬੰਦਾ ਕੰਮ ਕਰ ਸਕਦਾ ਹੈ। ਸੋ ਬੜਾ ਵਧੀਆ ਉਪਰਾਲਾ ਹੈ।
ਸਹੀ ਹੈ। ਗੋਗੀਆ ਸਾਹਿਬ, ਪਹਿਲੇ SAMANA ਆਉਣ ਤੇ ਤੁਹਾਡਾ ਸਵਾਗਤ ਹੈ। ਤੁਸੀਂ ਮੇਅਰ ਬਣੇ ਹੋ ਔਰ ਗਊ ਮਾਤਾ ਜੀ ਦਾ ਆਸ਼ੀਰਵਾਦ ਲਿਆ, ਕਿਆ ਕਹਿਣਾ ਹੈ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਸਾਰੇ ਸਮਾਜ ਦਾ ਧੰਨਵਾਦ, ਪ੍ਰਧਾਨ ਸਾਹਿਬ ਸਾਡੇ ਕਟਾਰੇ ਸਾਹਿਬ ਔਰ ਮੀਡੀਆ ਵਾਲਿਆਂ ਦਾ ਵੀ ਸਾਰਿਆਂ ਦਾ ਧੰਨਵਾਦ। ਟੇਜਾ ਜੀ ਹੈ, ਰਾਜਕੁਮਾਰ ਜੀ ਹੈ, ਟੀਟਾ ਜੀ ਹੈ, ਸਾਰੇ ਮੇਰੇ ਆਪਣੇ ਹੈ। ਮੈਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ, ਅਨਾਥ ਗਊਸ਼ਾਲਾ ਦੇ ਵਿੱਚ ਸਮਾਣੇ ਆਉਣ ਦਾ ਮੌਕਾ ਮਿਲਿਆ ਔਰ ਗਊ ਮਾਤਾ ਦਾ ਆਸ਼ੀਰਵਾਦ ਲਿਆ, ਕਿਉਂਕਿ ਆਪਣਾ ਸਮਾਜ ਹੈ, ਸਾਰੇ ਲੋਕ ਆਪਣੇ ਹੈ। ਔਰ ਦੇਖ ਕੇ, ਗਊਸ਼ਾਲਾ ਦੇਖ ਕੇ ਐਂ ਲੱਗ ਰਿਹਾ ਵੀ ਐਗਜ਼ਾਮਪਲ ਸੈੱਟ ਕਰਨ ਵਾਲਾ ਕੰਮ ਹੈ। ਜਿੰਨਾ ਵਧੀਆ ਤਰੀਕੇ ਨਾਲ ਇਹਨੇ ਪਲਾਨ ਆਊਟ ਕਰਿਆ ਹੋਇਆ, ਜਿਹੜਾ ਸਿਸਟਮ ਬਣਾਇਆ ਹੋਇਆ ਹੈਗਾ, ਬਹੁਤ ਅੱਛਾ ਹੈ। ਗਊ ਮਾਤਾ ਦਾ ਆਸ਼ੀਰਵਾਦ ਲੈ ਕੇ ਸਮਾਣੇ ਦਾ ਅੱਜ ਦੌਰਾ ਕਰਨ ਲੱਗੇ। ਤੁਹਾਡਾ ਸਾਰਿਆਂ ਦਾ ਪਿਆਰ ਹੈ। ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦੀ। ਛੋਟੀ ਜਿਹੀ ਕਾਲ 'ਤੇ ਤੁਸੀਂ ਅੱਜ ਇੰਟਰਵਿਊ ਕਰ ਰਹੇ ਹੋ, ਤੁਹਾਡਾ ਵੀ ਧੰਨਵਾਦ।
ਗੋਗੀਆ ਸਾਹਿਬ, ਦਿੱਲੀ ਇਲੈਕਸ਼ਨ ਜਾ ਕੇ ਆਏ ਹੋ, ਵਿਧਾਨ ਸਭਾ ਇਲੈਕਸ਼ਨ ਹੈ, ਪਰਸੋਂ ਨੂੰ ਪੋਲਿੰਗ ਹੈ, ਕਿਸ ਤਰ੍ਹਾਂ ਦਾ ਚੱਲ ਰਿਹਾ ਹੈ ਉੱਥੇ ਮਾਹੌਲ?
ਬਹੁਤ ਵਧੀਆ ਮਾਹੌਲ ਹੈ, ਲੋਕਾਂ 'ਚ ਬੜਾ ਉਤਸ਼ਾਹ ਹੈ।
ਹੂੰ
ਆਮ ਆਦਮੀ ਪਾਰਟੀ ਚੌਥੀ ਵਾਰ ਸਰਕਾਰ ਬਣਾ ਰਹੀ ਹੈ ਔਰ ਜਿਹੜਾ ਹੀ ਲੋਕਾਂ 'ਚ ਉਤਸ਼ਾਹ, ਜਿਹੜਾ ਕੁਝ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਸੰਦੀਪ ਪਾਠਕ ਜੀ ਜੋ ਫੈਸਿਲਿਟੀਆਂ ਦਿੱਲੀ ਸਰਕਾਰ ਦੇ ਵਿੱਚ ਲੋਕਾਂ ਨੂੰ ਦੇ ਰਹੇ ਹੈ, ਇਸ ਕਰਕੇ ਲੋਕਾਂ ਨੇ ਸਮਰਥਨ ਜਿਹੜਾ ਆਪ ਮੁਹਾਰੇ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਾ ਰਹੀ
ਅੱਛਾ। ਪੰਜਾਬ ਦੇ ਵਿੱਚ ਜਿੰਨੇ ਨਗਰ ਨਿਗਮ ਹੈ, ਤਕਰੀਬਨ ਤਕਰੀਬਨ ਆਪ ਪਾਰਟੀ ਦੇ ਹੀ ਚੇਅਰਮੈਨ ਬਣੇ ਹੈ, ਤਾਂ ਕਿਆ ਕਹੋਗੇ ਤੁਸੀਂ ਇਸ ਤੇ ਵੀ ਮੰਨ ਲਓ ਹੁਣ ਵਿਕਾਸ ਕੀ ਦੌੜ ਦੇ ਵਿੱਚ?
ਹੈ। ਦੇਖੋ, ਆਮ ਆਦਮੀ ਪਾਰਟੀ ਦੀ ਨੀਤ ਔਰ ਨੀਅਤ ਸਾਫ਼ ਹੈ। ਸਾਡਾ ਏਜੰਡਾ ਹੈ ਖੁਸ਼ਹਾਲ ਪੰਜਾਬ, ਕਿਉਂਕਿ ਦੋ ਢਾਈ ਸਾਲ ਤੋਂ ਕਮੇਟੀਆਂ ਔਰ ਕਾਰਪੋਰੇਸ਼ਨ ਸਾਡੀ ਨਹੀਂ ਸੀ, ਕਿਉਂਕਿ ਕਾਂਗਰਸ ਦੇ ਟਾਈਮ ਦੇ ਵਿੱਚ ਜਿਹੜਾ ਕੰਮ ਨਹੀਂ ਹੋਇਆ, ਅਸੀਂ ਹੁਣ ਜਿੰਨਾ ਟਾਈਮ ਬੈਲੈਂਸ ਰਹਿ ਗਿਆ, ਅਸੀਂ ਲੋਕਾਂ ਨੂੰ ਐਗਜ਼ਾਮਪਲ ਸੈੱਟ ਕਰਾਂਗੇ ਔਰ ਪਹਿਲ ਦੇ ਆਧਾਰ 'ਤੇ ਲੋਕਾਂ ਦਾ ਕੰਮ ਕਰਾਂਗੇ। ਲੋਕਾਂ ਦਾ ਜਿਹੜਾ ਪਿਆਰ ਹੈ, ਸਾਨੂੰ ਸਰਕਾਰ ਬਣਾਈ ਹੈ, ਅਸੀਂ ਉਹਨਾਂ ਦੇ ਪਿਆਰ 'ਤੇ ਖਰੇ ਉਤਰਾਂਗੇ।
ਆਪਕੇ ਅੰਡਰ ਪਟਿਆਲਾ ਆਂਦਾ ਹੈ, ਕਿਸ ਤਰ੍ਹਾਂ ਸੋਚ ਰਹੇ ਹੋ ਪਟਿਆਲੇ ਨੂੰ ਕਿੱਥੇ ਪਹੁੰਚਾਉਣਾ ਹੈ ਤੁਸੀਂ?
ਦੇਖੋ, ਐਗਜ਼ਾਮਪਲ ਸੈੱਟ ਕਰਾਂਗੇ।
ਕੁਛ ਤਾਂ ਰੱਖਿਆ ਹੋਗਾ ਮਨ ਦੇ ਵਿੱਚ।
ਦੇਖੋ, ਅੱਜ ਦੇਖੋ, ਏਜੰਡਾ ਹੈਗਾ, ਏਜੰਡਾ ਇਹ ਲੋਕਾਂ ਨੂੰ ਜਿੰਨੀ ਫੈਸਿਲਿਟੀ, ਲੋਕਾਂ ਤੋਂ ਟੈਕਸ ਲੈਂਦੇ ਅਸੀਂ।
ਕੋਈ ਤਾਂ ਦੱਸੋ ਹਲਕਾ ਸਾ। ਹਾਂਜੀ ਜੀ।
ਸਭ ਤੋਂ ਪਹਿਲਾ agenda water supply, sewerage, street light, ਇਹ ਛੋਟੀਆਂ ਛੋਟੀਆਂ ਚੀਜ਼ਾਂ ਹੈਗੀਆਂ। ਇਹਨੂੰ ਅਸੀਂ ਪਹਿਲ ਦੇ ਆਧਾਰ ਤੇ ਠੀਕ ਕਰਾਂਗੇ, ਕਿਉਂਕਿ ਜੋ ਕਿ ਜੋ ਕਿ ਲੋਕਾਂ ਦੀ ਰੋਜ਼ਮੱਰਾ ਦੀ ਹੈ। ਔਰ ਕਾਰਪੋਰੇਸ਼ਨ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਛੋਟੀਆਂ ਕੰਪਲੇਂਟਾਂ ਹੁੰਦੀਆਂ, ਕੋਈ ਐਸੀ ਕੰਪਲੇਂਟ ਨਹੀਂ ਹੈ। ਅਸੀਂ ਉਹਨੂੰ ਜਿਹੜਾ ਸਿਸਟਮ ਠੀਕ ਕਰਕੇ ਵਧੀਆ ਫੈਸਿਲਿਟੀ ਲੋਕਾਂ ਨੂੰ ਦਿਆਂਗੇ। ਲੋਕਾਂ ਦੇ ਵਿੱਚ ਰਹਿਣਾ ਅਸੀਂ, ਇਸ ਕਰਕੇ ਕੋਈ ਦਿੱਕਤ ਵਾਲੀ ਗੱਲ ਨਹੀਂ। ਏਜੰਡਾ ਸੈੱਟ ਕਰਾਂਗੇ, ਆਉਣ ਦੋ ਟਾਈਮ ਆਉਣ ਦੋ। ਅਜੇ ਦਸ ਦਿਨ ਹੋਏ ਆ, ਮਹੀਨੇ ਬਾਅਦ ਫਿਰ ਆਪਾਂ ਗੱਲ ਕਰਾਂਗੇ। ਜੇ ਮੌਕਾ ਮਿਲੇਗਾ, ਜ਼ਰੂਰ ਦੱਸਾਂਗੇ ਤੁਹਾਨੂੰ।
ਠੀਕ ਹੈ sir, thank you sir sir.
Thank you.